ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਬਣਾਉਣੇ ਆਪਾਂ ਖੋਆ। ਆ ਪਹਿਲਾਂ ਬਣਾਉਣ ਦਾ ਜਦੋਂ ਸ਼ੁਰੂ ਕੀਤਾ ਤਾਂ ਚੇਤਾ ਨਹੀਂ ਰਿਹਾ। ਇਹ 'ਚ ਆਪਾਂ 4 ਕੌਲੀਆਂ ਆਟੇ ਦੀਆਂ ਪਾਈਆਂ, 3 ਕਿਲੋ ਆਪਣਾ ਖੋਆ। ਤੇ ਬਾਕੀ ਤੁਹਾਡੇ ਆਪ ਦਾ, ਕੋਈ ਸੁੱਕ ਬਰੂਰਾ ਰੱਖਦੇ ਆ, ਕੋਈ ਗਿੱਲਾ ਜਿਹਾ ਰੱਖਦੇ ਆ। ਅਸੀਂ ਥੋੜ੍ਹਾ ਜਿਹਾ ਗਿੱਲਾ ਜਿਹਾ ਰੱਖਦੇ ਹਾਂ, ਪੋਲਾ ਜਿਹਾ। ਆਪਾਂ ਫਿਰ ਉਸ ਹਿਸਾਬ ਨਾਲ ਪਾਇਆ ਓਨਾ ਕੁ ਆਟਾ ਤੇ ਉਸ ਹਿਸਾਬ ਨਾਲ ਘਿਓ ਪਾਵਾਂਗੇ ਆਪਾਂ। ਇਹਨੂੰ ਆਪਾਂ ਰਲਾਉਣੇ ਆ ਤੇ ਹੁਣ ਉਹਨੂੰ ਚੰਗੀ ਤਰ੍ਹਾਂ ਆਟਾ ਲਾਲ ਹੁੰਦੇ ਤੱਕ ਭੁੰਨ ਲਵਾਂਗੇ ਆਪਾਂ। ਆਟਾ ਭੁੰਨੀ ਜਾਂਦੇ, ਚੰਗੀ ਤਰ੍ਹਾਂ ਲਾਲ ਹੁੰਦੇ ਤੱਕ ਭੁੰਨ ਲਾਂਗੇ। ਇਹ ਥੋੜ੍ਹਾ ਜਿਹਾ ਵੱਧ ਹੀ ਲਾਲ ਕਰਦੇ ਆ ਆਟੇ ਨੂੰ ਆਪਾਂ। ਤੇ ਇਹ ਨਹੀਂ ਚਿੱਟਾ ਜਿਹਾ ਖੋਆ ਹੁੰਦਾ ਤੇ ਫਿਰ ਕੀ ਕਹਿੰਦੇ ਹੁੰਦੇ, ਬਾਹਲਾ ਚਿੱਟਾ ਚਿੱਟਾ ਜਿਹਾ ਬਣ ਜਾਂਦਾ, ਫਿਰ ਖੋਆ ਹੀ ਚਿੱਟਾ ਜਿਹਾ ਹੁੰਦਾ ਨਾ, ਖੋਆ ਪਾਉਣ ਨਾਲ ਵੱਧ ਚਿੱਟਾ ਜਿਹਾ ਹੋ ਜਾਂਦਾ। ਆਪਾਂ ਥੋੜ੍ਹਾ ਜਿਹਾ ਲਾਲ ਹੀ ਕਰਾਂਗੇ। ਬਾਕੀ ਫਿਰ ਆਪੋ ਆਪਣੀ ਪਸੰਦ ਹੁੰਦੀ ਆ, ਜਿਵੇਂ ਕਿਸੇ ਦਾ ਜੀਅ ਕਰਦਾ, ਕੋਈ ਵੱਧ ਲਾਲ ਨੂੰ ਪਸੰਦ ਕਰਦਾ, ਕੋਈ ਘੱਟ ਲਾਲ ਨੂੰ ਪਸੰਦ ਕਰਦਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੁੰਦੇ ਤੱਕ ਭੁੰਨ ਲੈਂਦੇ ਹਾਂ। ਇਹਨੂੰ ਆਪਾਂ ਬਦਾਮ ਗ੍ਰਾਈਂਡ ਕੀਤੇ ਆ, ਬਦਾਮ ਵਿੱਚ ਅਖਰੋਟ ਤੇ ਦੋ ਤਿੰਨ ਚੀਜ਼ਾਂ ਜਿਹੀਆਂ ਪਾ ਕੇ ਗ੍ਰਾਈਂਡ ਕਰ ਲਏ। ਇਹ ਬਾਕੀ ਇਹ ਵੀ ਆਪਦੇ ਤੁਹਾਡੇ ਹਿਸਾਬ ਨਾਲ ਕੋਈ ਵੱਧ ਵੀ ਪਾ ਸਕਦੇ ਆ, ਘੱਟ ਵੀ ਪਾ ਸਕਦੇ ਆ ਤੁਸੀਂ। ਇਹ ਆਪਾਂ ਜਿੰਨੇ ਕੁ ਫਿਰ ਠੀਕ ਲੱਗੇ ਆਪਾਂ ਉਨੇ ਕੁ ਪਾਏ ਆ। ਤੇ ਆਹ ਆਪਣਾ ਖੋਆ ਕੱਢਦੇ ਆਪਾਂ ਫਰਿੱਜ ਦੇ ਵਿੱਚੋਂ ਬਾਹਰ ਤੇ ਬਸ ਵਿੱਚ ਪਾ ਕੇ ਫਿਰ ਰਲਾ ਲਾਂਗੇ ਇਹਨੂੰ। ਬਸ ਆਟਾ ਆਪਣਾ ਤਿਆਰ ਹੋਈ ਜਾਂਦਾ। ਜਿੰਨਾ ਆਪਾਂ ਖੋਆ ਪਾਇਆ ਉਨੂੰ ਹੀ ਆਪਾਂ, ਜਿੰਨੀ ਆਪਣਾ ਆਟਾ ਉਨੂੰ ਹੀ ਆਪਾਂ ਖੰਡ ਪਾਵਾਂਗੇ। ਬਾਕੀ ਮਿੱਠਾ ਆਪਦੇ ਟੇਸਟ ਦੇ ਅਨੁਸਾਰ ਨਾਲ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਚਲੋ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ, ਲਾਲ ਹੋ ਜਾਊਗਾ। ਬਸ ਇਸ ਤਰ੍ਹਾਂ ਹੀ ਇਹਨੂੰ ਭੁੰਨ ਲੈਂਦੇ ਹਾਂ ਆਪਾਂ। 5-4 ਮਿੰਟ ਹੋਰ ਲੱਗਣਗੇ। ਹਾਂਜੀ, ਆਟਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ, ਬਹੁਤ ਵਧੀਆ ਐਨ ਲਾਲ ਆਟਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਖੋਆ ਪਾ ਦਿੰਦੇ ਹਾਂ। ਗੈਸ ਆਪਾਂ ਬਿਲਕੁਲ ਘੱਟ ਕਰ ਲਿਆ, ਪਰ ਇੱਥੇ ਤਾਂ ਬਿਜਲੀ ਵਾਲੇ ਚੁੱਲ੍ਹੇ ਗੈਸ ਹੀ ਮੂੰਹ ਚੋਂ ਨਿਕਲ ਜਾਂਦਾ। ਆਪਾਂ ਚੰਗੀ ਤਰ੍ਹਾਂ ਵਿੱਚ ਪਿਘਲ ਜੂਗਾ। ਬਿਲਕੁਲ ਸਿਮ ਤੇ ਚੱਲਦਾ, ਬਹੁਤ ਥੋੜ੍ਹਾ ਗੈਸ। ਇਹ ਫਰਿੱਜ 'ਚ ਰੱਖਣਾ ਕਰਕੇ ਤਾਂ ਥੋੜ੍ਹਾ ਜਿਹਾ ਕੈੜਾ ਹੋ ਗਿਆ। ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ। ਹਾਂਜੀ, ਆਪਣਾ ਆਟਾ ਚੰਗੀ ਤਰ੍ਹਾਂ ਵਿੱਚ ਰਲ ਗਿਆ ਖੋਏ ਦੇ, ਐਨ ਵਧੀਆ ਬਣ ਗਿਆ। ਜੇ ਕੋਈ ਮਾੜੀ ਮੋਟੀ ਗੱਠ ਹੋਈ ਤਾਂ ਫੇਰ ਰਲ ਜੂਗੀ। ਹੁਣ ਆਪਾਂ ਇਹ 'ਚ ਬਦਾਮ ਜਿਹੜੇ ਸੀ ਆਪਣੇ ਗ੍ਰਾਈਂਡ ਕੀਤੇ, ਉਹ ਪਾ ਦਿੰਦੇ ਹਾਂ। ਤੇ ਨਾਲ ਹੀ ਆਪਾਂ ਖੰਡ ਪਾ ਦਿੰਦੇ ਹਾਂ।
ਖੰਡ ਦੀਆਂ ਆਪਾਂ ਦੋ ਕੌਲੀਆਂ ਪਾਈਆਂ, ਕੋਈ ਵੱਧ ਘੱਟ ਹੋਈ ਤਾਂ ਫੇਰ ਦੇਖ ਲਾਂਗੇ, ਖੰਡ ਨੂੰ ਟੇਸਟ ਕਰ ਸਕਦੇ ਹਾਂ। ਹਾਂਜੀ, ਖੋਆ ਆਪਣਾ ਤਿਆਰ ਹੋ ਗਿਆ, ਬਹੁਤ ਵਧੀਆ ਬਣਿਆ। ਆਹ ਆਪਾਂ ਇੰਨਾ ਸਾਰਾ ਖੋਆ ਬਚਾ ਲਿਆ, ਆਹ ਬਾਹਲਾ ਹੋ ਜਾਣਾ ਸੀ, ਅੱਧਿਓਂ ਥੋੜ੍ਹਾ ਜਿਹਾ ਵੱਧ ਪਾਤਾ ਤੇ ਬਾਹਲਾ ਬਣ ਜਾਣਾ ਸੀ, ਫਿਰ ਉਹ ਠਹਿਰ ਕੇ ਰਲਾ ਲਾਂਗੇ ਇਹਨੂੰ, ਫਰਿੱਜ 'ਚ ਰੱਖ ਲਾਂਗੇ ਇਹਨੂੰ। ਆਹ ਆਪਾਂ ਇੰਨਾ ਰਲਾ ਲਿਆ। ਹੁਣ ਇਹਦੀਆਂ ਆਪਾਂ ਪਿੰਨੀਆਂ ਇਸ ਤਰ੍ਹਾਂ ਕਰਕੇ ਵੱਟ ਦਿੰਦੇ, ਛੋਟੀਆਂ ਛੋਟੀਆਂ ਪਿੰਨੀਆਂ। ਆਪਾਂ ਪਿੰਨੀਆਂ ਵੱਟ ਕੇ ਤਿਆਰ ਕਰ ਲਈਆਂ। ਇੰਨਾ ਸਾਰਾ ਬਣ ਗਿਆ ਖੋਆ ਆਪਣਾ, ਕਿਰਮ ਚੀਜ਼ ਭਰ ਗਈ। ਆਪਾਂ ਅੱਧਿਓਂ ਥੋੜ੍ਹਾ ਜਿਹਾ ਘੱਟ ਰੱਖ ਲਿਆ, ਉਹ ਫੇਰ ਰਲਾ ਲਾਂਗੇ ਕਿਸੇ ਦਿਨ। ਬਹੁਤ ਵਧੀਆ ਬਣਿਆ, ਤੁਸੀਂ ਵੀ ਟਰਾਈ ਕਰਿਓ। ਪਰ ਲਿਆਉਣਾ ਜਾਣਾ ਤਾਂ ਤੁਹਾਨੂੰ ਪਤਾ ਵੀ ਔਖਾ ਥੋੜ੍ਹਾ ਜਿਹਾ। ਚਲ ਇਹ ਨਿਆਣੇ ਖਾ ਲੈਣਗੇ ਇੱਥੇ ਫਿਰ। ਇਹ ਆਪਣੇ ਘਰ ਦੀ ਚੀਜ਼ ਫਿਰ ਤੈਨੂੰ ਪਤਾ ਵੀ ਸਪੈਸ਼ਲ ਹੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਆ। ਤੁਸੀਂ ਵੀ ਦੱਸਿਓ। ਮੈਂ ਪਰ ਪਿਛਲੀ ਵਾਰ ਇੱਥੇ ਖਾਧਾ ਖੋਆ ਰੈਡੀਮੇਡ ਜਿਹਾ ਲੈ ਕੇ ਇੱਥੋਂ, ਪਰ ਉਹ ਗੱਲ ਮੈਨੂੰ ਨਹੀਂ ਲੱਗੀ ਤੇ ਜਿਹੜਾ ਘਰ ਦਾ ਉਹ ਬਹੁਤ ਵਧੀਆ ਹੁੰਦਾ। ਤੁਸੀਂ ਵੀ ਚੱਲ ਲਿਆਉਣ ਦੀ ਦੇਖੋ ਖੇਚਲ ਤਾਂ ਪੈਂਦੀ ਹੈ, ਦੇਖ ਲਓ ਜੇ ਕਿਸੇ ਤੋਂ ਆ ਸਕਿਆ ਹੋਇਆ ਤਾਂ। ਇੱਕ ਪੁੱਛ ਗਿੱਛ ਹੀ ਵਾਹਵਾ ਕਰਦੇ ਰਾਹ ਦੇ ਵਿੱਚ ਵੀ ਤੁਹਾਡੇ ਕੋਲ ਫੂਡ ਤਾਂ ਨਹੀਂ ਹੈਗਾ, ਫੂਡ ਤਾਂ ਨਹੀਂ ਹੈਗਾ। ਇਹ ਲਿਆਉਣਾ ਤਾਂ ਬਹੁਤ ਔਖਾ। ਚਲੋ ਠੀਕ ਆ ਜੀ, ਹੋ ਸਕਦਾ ਤੁਹਾਨੂੰ ਵੀਡੀਓ ਵਧੀਆ ਲੱਗੇ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।